ਅੱਜ ਦੀ ਕਹਾਣੀ ਖੂਬਸੂਰਤ ਵੱਡੀ ਸਾਲੀ ਦੀ ਕਹਾਣੀ ਹੈ, ਜੋ ਅੱਜ ਮੈਂ ਤੁਹਾਨੂੰ ਸੁਣਾ ਰਿਹਾ ਹਾਂ। ਇਹ ਬਿਲਕੁਲ ਹੀ ਸੱਚੀ ਕਹਾਣੀ ਹੈ। ਮੇਰਾ ਕੁਝ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਵਿਆਹ ਵਾਲੇ ਦਿਨ ਜਦੋਂ ਮੈਂ ਬਰਾਤ ਲੈ ਕੇ ਉੱਥੇ ਪੁੱਜਾ ਤਾਂ ਬਰਾਤੀਆਂ ਦਾ ਸਵਾਗਤ ਬੜੇ ਚਾਵਾਂ ਨਾਲ ਹੋਇਆ ਸੀ। ਅਸੀਂ ਫੇਰਿਆਂ ਲਈ ਚਲੇ ਗਏ ਤੇ ਉੱਥੇ ਹੀ ਪਹਿਲੀ ਵਾਰੀ ਮੇਰੀ ਮੁਲਾਕਾਤ ਪਿੰਕੀ ਯਾਨੀ ਕਿ ਮੇਰੀ ਵੱਡੀ ਸਾਲੀ ਦੇ ਨਾਲ ਹੋਈ। ਧਰਮ ਨਾਲ ਜੋ ਵੀ ਉਸ ਨੂੰ ਵੇਖਦਾ, ਬਸ ਵੇਖਦਾ ਹੀ ਰਹਿ ਜਾਂਦਾ, ਜਿਸ ਤਰ੍ਹਾਂ ਰੱਬ ਨੇ ਉਸ ਨੂੰ ਵਿਹਲੇ ਬਹਿ ਕੇ ਬਣਾਇਆ ਹੋਵੇ। ਉਸ ਦਾ ਕੋਈ ਜਵਾਬ ਹੀ ਨਹੀਂ ਸੀ, ਕਿਉਂਕਿ ਜਿਸ ਸਮੇਂ ਸਾਡਾ ਰਿਸ਼ਤਾ ਪੱਕਾ ਹੋਇਆ ਸੀ, ਉਸ ਸਮੇਂ ਉਹ ਆਪਣੇ ਸਹੁਰੇ ਸੀ ਤੇ ਆ ਨਹੀਂ ਸਕੀ। ਮੇਰੇ ਵਿਆਹ ਤੋਂ ਕੁਝ ਸਮਾਂ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਉਹ ਇੰਨੀ ਸੁਨੱਖੀ ਸੀ, ਫੇਰਿਆਂ ਤੋਂ ਬਾਅਦ ਜਿਸ ਕਿਸੇ ਦੀ ਵੀ ਨਜ਼ਰ ਉਸ 'ਤੇ ਪੈਂਦੀ ਤਾਂ ਉਸ ਦਾ ਦੀਵਾਨਾ ਹੋ ਜਾਂਦਾ। ਉਸ ਦੇ ਹਾਸੇ ਮਜ਼ਾਕ ਬੜੇ ਗਜ਼ਬ ਦੇ ਸੀ। ਮੈਂ ਵੀ ਰੱਜ ਕੇ ਸੁਨੱਖਾ ਸੀ ਤੇ ਹਰ ਕੁੜੀ ਮੇਰੇ 'ਤੇ ਮਰਦੀ ਸੀ। ਜਦੋਂ ਮੈਂ ਕਾਲਜ 'ਚ ਪੜ੍ਹਾਈ ਕਰਦਾ ਸੀ। ਬਰਾਤ ਰੋਟੀ ਖਾ ਕੇ ਵਾਪਸ ਪਿੰਡ ਨੂੰ ਚੱਲ ਪਈ ਸੀ। ਸਾਰੇ ਬਰਾਤੀਆਂ 'ਤੇ ਮੇਰਾ ਧਿਆਨ ਮੇਰੀ ਸਾਲੀ ਵੱਲ ਹੀ ਸੀ। ਅਸੀਂ ਘਰ ਆ ਗਏ ਸੀ ਤੇ ਅਗਲੇ ਹੀ ਦਿਨ ਮੇਰੀ ਸੁਹਾਗ ਰਾਤ ਸੀ ਤੇ ਚਾਰ ਕੁ ਵਜੇ ਮੇਰੀ ਸਾਲੀ ਪਿੰਕੀ ਦਾ ਮੈਨੂੰ ਫੋਨ ਆਇਆ। ਮੈਂ ਫੋਨ ਚੁੱਕ ਲਿਆ ਸੀ ਤੇ ਅੱਗੋਂ ਆਵਾਜ਼ ਆਈ, ਸਤਿ ਸ਼੍ਰੀ ਅਕਾਲ ਜੀਜਾ ਜੀ। ਇਹ ਆਵਾਜ਼ ਸੁਣ ਕੇ ਮੈਂ ਵੀ ਜਵਾਬ ਦੇ ਦਿੱਤਾ ਸੀ। ਉਸ ਨੇ ਕਿਹਾ, ਜੀਜਾ ਜੀ ਮੈਂ ਪਿੰਕੀ। ਮੈਂ ਸਮਝ ਗਿਆ ਸੀ। ਉਸ ਨੇ ਹਾਲ ਚਾਲ ਪੁੱਛਣ ਤੋਂ ਬਾਅਦ ਮੇਰੇ ਨਾਲ ਸੁਹਾਗ ਰਾਤ ਦੀ ਗੱਲ ਕੀਤੀ। ਪਹਿਲਾਂ ਤਾਂ ਮੈਂ ਥੋੜ੍ਹਾ ਨਰਵਸ ਹੋਇਆ ਤੇ ਸੰਗਣ ਲੱਗਾ। ਫਿਰ ਜਦੋਂ ਉਸਨੇ ਹਾਸੇ ਵਿੱਚ ਕਿਹਾ ਤਾਂ ਮੈਂ ਵੀ ਕਹਿ ਦਿੱਤਾ ਕਿ ਦੱਸੋ। ਉਸ ਨੇ ਕਿਹਾ, ਜੀਜਾ ਜੀ ਰਾਤ ਨੂੰ ਥੋੜ੍ਹਾ ਹਿਸਾਬ ਨਾਲ ਕੰਮ ਕਰਿਓ, ਮੇਰੀ ਭੈਣ ਬਹੁਤ ਹੀ ਨਾਜ਼ੁਕ ਹੈ ਤੇ ਬੜੇ ਲਾਡਾਂ ਨਾਲ ਪਾਲੀ ਹੈ ਤੇ ਤੁਸੀਂ ਤਕੜੇ ਹੋ। ਮੈਂ ਵੀ ਸੰਗ ਰਿਹਾ ਸੀ। ਫਿਰ ਕਹਿਣ ਲੱਗੀ, ਤੁਸੀਂ ਕਿਹੜਾ ਨਿਆਣੇ ਹੋ। ਫਿਰ ਉਸ ਨੇ ਫੋਨ ਮੇਰੀ ਘਰਵਾਲੀ ਨੂੰ ਦੇਣ ਲਈ ਕਿਹਾ। ਬਾਕੀ ਜੋ ਉਹਨਾਂ ਨੇ ਗੱਲਾਂ ਕੀਤੀਆਂ, ਮੈਂ ਕਾਲ ਰਿਕਾਰਡਿੰਗ ਵਿੱਚ ਉਸੇ ਦਿਨ ਹੀ ਸੁਣ ਲਈਆਂ ਸੀ। ਉਹ ਗੱਲਾਂ ਸੁਣ ਕੇ ਮੈਨੂੰ ਅਜੀਬ ਹੀ ਫੀਲ ਹੋ ਰਿਹਾ ਸੀ। ਫਿਰ ਰਾਤ ਪਈ ਤੇ ਮੈਂ ਅੰਦਰ ਗਿਆ ਤੇ ਦਰਵਾਜ਼ੇ ਨੂੰ ਲੌਕ ਕਰ ਲਿਆ ਸੀ। ਮੇਰੀ ਘਰਵਾਲੀ ਸੰਗ ਰਹੀ ਸੀ। ਸੰਗ ਤਾਂ ਮੈਨੂੰ ਵੀ ਆ ਰਹੀ ਸੀ ਤੇ ਕੁਝ ਅਜੀਬ ਲੱਗ ਰਿਹਾ ਸੀ। ਥੋੜ੍ਹੀਆਂ ਬਹੁਤੀਆਂ ਗੱਲਾਂ ਤੋਂ ਬਾਅਦ ਮੈਂ ਉਸ 'ਤੇ ਉਤਾਰ ਦਿੱਤੇ ਤੇ ਉਸ ਨੇ ਵੀ। ਉਸ ਦਾ ਸਰੀਰ ਕੰਬ ਰਿਹਾ ਸੀ। ਮੈਂ ਉਸ ਦੇ ਲਾਗੇ ਗਿਆ ਤਾਂ ਉਹ ਬਹੁਤ ਬੁਰੀ ਤਰ੍ਹਾਂ ਡਰ ਗਈ। ਉਸ ਰਾਤ ਮੈਂ ਘੱਟੋ ਘੱਟ ਚਾਰ ਵਾਰੀ। ਅਗਲੇ ਦਿਨ ਮੇਰੀ ਸਾਲੀ ਦਾ ਫੇਰ ਫੋਨ ਆਇਆ। ਹੁਣ ਨੰਬਰ ਸੇਵ ਸੀ ਤੇ ਮੈਂ ਚੁੱਕ ਲਿਆ ਸੀ ਤੇ ਮੈਂ ਸਮਝ ਗਿਆ ਸੀ। ਉਸ ਨੇ ਮਜ਼ਾਕ ਮਜ਼ਾਕ ਵਿੱਚ ਫੇਰ ਮੇਰੇ ਨਾਲ ਇੱਦਾਂ ਦੀ ਹੀ ਗੱਲ ਕੀਤੀ ਤੇ ਮੇਰੀ ਸੁਹਾਗ ਰਾਤ ਬਾਰੇ ਪੁੱਛਿਆ। ਮੈਂ ਵੀ ਕਿਹਾ ਕਿ ਸਾਨੂੰ ਸਾਰਾ ਹੀ ਪਤਾ। ਉਹ ਫੇਰ ਹੱਸਣ ਲੱਗੀ ਤੇ ਫੋਨ 'ਤੇ ਗੱਲ ਕਰਵਾਉਣ ਲਈ ਕਿਹਾ। ਮੈਂ ਫੋਨ ਅੰਦਰ ਆਪਣੀ ਘਰਵਾਲੀ ਦੇ ਹੱਥ ਵਿੱਚ ਫੜਾ ਦਿੱਤਾ, ਜੋ ਕਿ ਮੈਂ ਰਿਕਾਰਡਿੰਗ ਸੁਣੀ ਕਿ ਜਿੱਦਾਂ ਪ੍ਰੀਤ ਦੀਆਂ ਸਾਰੀਆਂ ਗੱਲਾਂ ਪੁੱਛ ਰਹੀ ਸੀ। ਇੰਝ ਲੱਗ ਰਿਹਾ ਸੀ ਜਿਵੇਂ ਗੱਲਾਂ ਇੱਧਰ ਇੱਧਰ ਕਰ ਰਹੀ ਸੀ ਅਤੇ ਸਭ ਕੁਝ ਪੁੱਛਣ ਤੋਂ ਬਾਅਦ ਮੇਰੀ ਘਰਵਾਲੀ ਨੇ ਆਪਣੀ ਭੈਣ ਨੂੰ ਕਿਹਾ ਕਿ ਪਲੀਜ਼ ਤੂੰ ਇਹਨਾਂ ਨੂੰ ਕਹਿ ਦੇ ਅੱਜ ਕੁਝ ਨਾ ਕਰਨ, ਪਰ ਪਿੰਕੀ ਨੇ ਕਿਹਾ ਕਿ ਮੈਂ ਨਹੀਂ ਕਹਿਣਾ, ਤੂੰ ਹੁਣ ਆਪਣੇ ਆਪ ਨੂੰ ਤਕੜੀ ਬਣਾ, ਬਸ ਹਫ਼ਤੇ ਦੋ ਹਫ਼ਤਿਆਂ ਦੀ ਗੱਲ ਹੈ, ਸਭ ਕੁਝ ਠੀਕ ਹੋ ਜਾਊਗਾ। ਉਸ ਨੇ ਮੇਰੀ ਘਰਵਾਲੀ ਨੂੰ ਇਹ ਕਿਹਾ। ਮੈਂ ਉਹਨਾਂ ਦੀ ਗੱਲਾਂ ਸੁਣ ਕੇ ਹੈਰਾਨ ਹੀ ਹੋ ਗਿਆ ਸੀ। ਕੁਝ ਦਿਨਾਂ ਬਾਅਦ ਉਸ ਨੂੰ ਲੈ ਗਏ ਤੇ ਦੋ ਦਿਨਾਂ ਬਾਅਦ ਅਸੀਂ ਲੈਣ ਜਾਣਾ ਸੀ। ਮੇਰੀ ਗੱਲਬਾਤ ਹੁੰਦੀ ਰਹੀ ਤੇ ਅਸੀਂ ਉਸ ਨੂੰ ਲੈਣ ਚਲੇ ਗਏ। ਉਸ ਦਿਨ ਵੀ ਪ੍ਰੀਤ ਨੇ ਬਹੁਤ ਹਾਸੀ ਮਜ਼ਾਕ ਕੀਤੇ ਅਤੇ ਕੁਝ ਸਮਾਂ ਲੰਘਿਆ। ਅਸੀਂ ਮੇਰੀ ਵਾਈਫ ਦੇ ਘਰ ਮਿਲਣ ਲਈ ਗਏ ਸੀ। ਮੇਰਾ ਸਾਲਾ ਵੀ ਆਪਣੀ ਭੈਣ ਦਾ ਵਿਆਹ ਕਰਕੇ ਬਾਹਰ ਚਲਾ ਗਿਆ ਸੀ ਅਤੇ ਉਸ ਤੋਂ ਬਾਅਦ ਸਾਡੀ ਬਹੁਤ ਖਾਤਰਦਾਰੀ ਹੋਈ। ਅਸੀਂ ਰਾਤ ਉੱਥੇ ਹੀ ਰੁਕੇ। ਪ੍ਰੀਤ ਬਹੁਤ ਹੀ ਮਜ਼ਾਕੀਆ ਸੁਭਾਅ ਦੀ ਸੀ ਅਤੇ ਉਹ ਬਾਰ-ਬਾਰ ਮੈਨੂੰ ਮਜ਼ਾਕ ਕਰ ਰਹੀ ਸੀ। ਉਸ ਨੂੰ ਵੇਖ ਕੇ ਮੇਰਾ ਮਨ ਉਸ 'ਤੇ ਫਿਦਾ ਹੋ ਰਿਹਾ ਸੀ। ਸਾਰੀ ਰਾਤ ਬਹੁਤ ਗੱਲਾਂ ਬਾਤਾਂ ਕਰਦੇ ਰਹੇ ਤੇ ਫਿਰ ਸੌਂ ਗਏ, ਪਰ ਉਹ ਭੈਣਾਂ ਹਲੇ ਵੀ ਗੱਲਾਂ ਵਿੱਚ ਲੱਗੀਆਂ ਸੀ ਅਤੇ ਉਹਨਾਂ ਦੀਆਂ ਗੱਲਾਂ ਖਤਮ ਹੋਣ ਦਾ ਨਾਂ ਨਹੀਂ ਲੈ ਰਹੀਆਂ ਸੀ। ਰਾਤ ਜ਼ਿਆਦਾ ਹੁੰਦੀ ਵੇਖ ਪਿੰਕੀ ਨੇ ਕਿਹਾ, ਚੰਗਾ ਮੈਂ ਚੱਲਦੀ ਹਾਂ, ਤੁਸੀਂ ਦੋਨੋਂ ਸੋਵੋ। ਤੇ ਮੈਂ ਮਿੱਠੀ ਜਿਹੀ ਸਮਾਈਲ ਮਾਰ ਕੇ ਉਸ ਵੱਲ ਵੇਖਿਆ ਤੇ ਉਹ ਚਲੀ ਗਈ। ਸਾਡੇ ਨਾਲ ਹੀ ਉਸ ਦਾ ਕਮਰਾ ਸੀ। ਥੋੜ੍ਹੇ ਸਮੇਂ ਬਾਅਦ ਹੀ ਪਿੰਕੀ ਦੇ ਪਿੰਡ ਮੈਂ ਆਪਣੇ ਸਹੁਰਿਆਂ ਦੇ ਇਲਾਕੇ ਵਿੱਚ ਕੁਝ ਕੰਮ ਲਈ ਗਿਆ ਸੀ। ਹੁਣ ਮੇਰੇ ਵਿਆਹ ਨੂੰ ਮਹੀਨਾ ਕੁ ਹੋ ਗਿਆ ਸੀ ਤੇ ਸ਼ਾਮ ਮੈਨੂੰ ਉੱਥੇ ਹੀ ਹੋ ਗਈ। ਮੇਰਾ ਪਿੰਡ ਉੱਥੋਂ ਦੂਰ ਸੀ ਤੇ ਮੈਨੂੰ ਪਿੰਕੀ ਦਾ ਫੋਨ ਆਇਆ ਕਿ ਜੀਜਾ ਜੀ, ਰਾਤ ਪੈਣ ਵਾਲੀ ਹੈ, ਤੁਸੀਂ ਪਿੰਡ ਕਿੱਥੇ ਜਾਓਗੇ, ਅੱਜ ਸਾਡੇ ਕੋਲ ਰੁਕ ਜਾਇਓ। ਤੁਹਾਡੇ ਘਰ ਤੋਂ ਨਿੱਕੀ ਦਾ ਫੋਨ ਆਇਆ ਸੀ ਕਿ ਤੁਸੀਂ ਇੱਧਰ ਕਿਸੇ ਕੰਮ ਲਈ ਆਏ ਹੋ। ਮੈਂ ਹਾਮੀ ਭਰ ਦਿੱਤੀ ਤੇ ਮੀਂਹ ਦਾ ਮੌਸਮ ਵੀ ਬਹੁਤ ਬੁਰੀ ਤਰ੍ਹਾਂ ਹੋਇਆ ਹੋਇਆ ਸੀ। ਨਿੱਕੀਆਂ ਨਿੱਕੀਆਂ ਕਣੀਆਂ ਪੈ ਰਹੀਆਂ ਸੀ। ਲੱਗਦਾ ਸੀ ਜਿਵੇਂ ਜ਼ੋਰਦਾਰ ਮੀਂਹ ਪੈਣ ਨੂੰ ਸ਼ੁਰੂ ਸੀ। ਮੈਂ ਪੂਰਾ ਭਿੱਜ ਗਿਆ ਤੇ ਅੱਗੇ ਪਿੰਕੀ ਨੇ ਮੈਨੂੰ ਕੱਪੜੇ ਦਿੱਤੇ। ਮੇਰੀ ਸਾਲੀ ਦੇ ਬਦਲਣ ਲਈ ਕਿਹਾ। ਮੈਂ ਹਜੇ ਨਹਾ ਹੀ ਰਿਹਾ ਸੀ ਕਿ ਉਹ ਚਾਹ ਲੈ ਕੇ ਆ ਗਈ ਤੇ ਮੈਂ ਆਪਣਾ ਤੌਲੀਆ ਬਾਹਰ ਭੁੱਲ ਗਿਆ ਸੀ, ਜੋ ਕਿ ਮੈਂ ਜਾਣਬੁੱਝ ਕੇ ਇੱਦਾਂ ਕੀਤਾ। ਮੈਂ ਉਸ ਨੂੰ ਤੌਲੀਆ ਦੇਣ ਲਈ ਕਿਹਾ ਤੇ ਉਹ ਝੱਟ ਤੌਲੀਆ ਲੈ ਕੇ ਆ ਗਈ ਸੀ ਅਤੇ ਮੈਂ ਉਸ ਨੂੰ ਚੁੱਕ ਕੇ ਅੰਦਰ ਲੈ ਲਿੱਤਾ ਤੇ ਘਰ ਵੀ ਕੋਈ ਨਹੀਂ ਸੀ। ਮੇਰੇ ਸੱਸ ਸਹੁਰਾ ਵੀ ਕਿਤੇ ਬਾਹਰ ਗਏ ਸੀ ਅਤੇ ਜਿੱਥੇ ਗਏ ਸੀ ਮੀਂਹ ਕਰਕੇ ਅੱਜ ਦੀ ਰਾਤ ਉਹਨਾਂ ਨੂੰ ਵੀ ਉੱਥੇ ਹੀ ਰਹਿਣਾ ਪਿਆ, ਕਿਉਂਕਿ ਵਾਪਸ ਆਉਣ ਦਾ ਕੋਈ ਜ਼ਰੀਆ ਹੀ ਨਹੀਂ ਸੀ, ਇਸ ਲਈ ਉਹ ਉੱਥੇ ਹੀ ਰਹੇ। ਉਸ ਨੇ ਕਿਹਾ ਕਿ ਜੀਜਾ ਜੀ, ਮੰਮੀ ਡੈਡੀ ਆ ਜਾਣਗੇ। ਥੋੜ੍ਹੇ ਚਿਰ ਬਾਅਦ ਉਹਨੇ ਵੀ ਹਾਂ ਕਰ ਦਿੱਤੀ। ਮੈਂ ਉਸ ਦੇ ਅਤੇ ਇਸ ਤੋਂ ਪਹਿਲਾਂ ਮੈਂ ਤਾਂ ਪਹਿਲਾਂ ਹੀ ਲਾਏ ਹੋਏ ਸੀ, ਇੱਕ ਗੋਲ ਜਿਵੇਂ ਦੁੱਧ ਦਾ ਭਾਂਡਾ ਭਰਿਆ ਹੋਵੇ, ਅਤੇ ਥੋੜ੍ਹਾ ਚਿਰ ਉਸ ਨੂੰ ਗਰਮ ਕੀਤਾ। ਮੈਂ ਉਸ ਰਾਤ ਤਿੰਨ ਵਾਰ ਉਸ ਨੂੰ ਸਕੂਨ ਦਿੱਤਾ ਅਤੇ ਆਪ ਵੀ ਸਕੂਨ ਲਿਆ। ਹੁਣ ਤੱਕ ਪਤਾ ਨਹੀਂ ਕਿੰਨੀ ਵਾਰੀ ਆਨੇ ਬਹਾਨੇ ਉਸ ਨੂੰ ਸਕੂਨ ਦਿੱਤਾ ਅਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤੋਂ ਸੋਹਣੀ ਕੁੜੀ ਨਹੀਂ ਵੇਖੀ। ਅੱਜ ਉਸ ਦੇ ਦੋ ਜਵਾਕ ਨੇ ਅਤੇ ਮੇਰਾ ਇੱਕ ਹੈ। ਸਭ ਕੁਝ ਸਹੀ ਚੱਲ ਰਿਹਾ ਹੈ ਕਿਉਂਕਿ ਮੇਰਾ ਸਾਢੂ ਵਿਦੇਸ਼ ਵਿੱਚ ਹੀ ਰਹਿੰਦਾ ਹੈ। ਉਹ ਬਹੁਤ ਘੱਟ ਹੀ ਇੱਥੇ ਆਉਂਦਾ ਹੈ, ਸਾਲ ਵਿੱਚ ਦੋ ਹੀ ਗੇੜੇ ਮਾਰਦਾ, ਜਿਸ ਕਰਕੇ ਉਹ ਇਕੱਲਾਪਣ ਮਹਿਸੂਸ ਕਰਦੀ ਅਤੇ ਮੈਂ ਉਸ ਦੇ ਨਾਲ ਹਾਂ ਅਤੇ ਮੇਰੇ ਨਾਲ ਉਹ ਬਹੁਤ ਖੁਸ਼ ਰਹਿੰਦੀ। ਇਸ ਲਈ ਦੋਸਤੋ, ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਅਤੇ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਮਿਲਦੇ ਹਾਂ ਇੱਕ ਹੋਰ ਦਿਲਚਸਪ ਅਤੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਅਤੇ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।